ਮੈਂ ਸਕੂਲ ਕਾਤੋ ਜਾਣਾ? ਚੌਲ ਖਾ ਕੇ ਮੁੜ ਆਨਾ। ਕੰਧ ਟੱਪਣ ਲੱਗਿਆ।
ਯਾਰ ਇਹਦੀ ਨਾ ਵੀਡੀਓ ਪੂਰੀ ਐਂਡ ਤੱਕ ਵੇਖਿਓ, ਮੈਨੂੰ ਲੱਗਦਾ ਫਾਲਟ ਕੋਈ ਤਗੜਾ ਹੀ ਪਿਆ ਵਾ ਨਾ। ਬਾਕੀ ਗੱਲਾਂ ਕਰਦੇ ਆਪਾਂ ਬਾਅਦ ਚ।
ਮਾਸਟਰ ਨੇ ਲੱਤ ਫੜ ਲਈ। ਓਏ, ਇੱਕ ਤੂੰ ਤੋਂ ਛਟੀ ਕੱਢ ਲਈ। ਓਏ, ਕਹਿੰਦਾ ਹੁਣ ਉੱਡੇਗਾ।
ਬਾਜੀ, ਉਹ ਨਹੀਂ ਆਉਂਦਾ ਜੀ। ਸਾਜੀ, ਅੱਗੇ ਤੋਂ ਹੀ ਬਾਜੀ, ਮਾਫ ਕਰ ਦੋ ਸਾਜੀ, ਮਾਫ ਕਰ ਦੋ ਸਰ ਜੀ। ਸਾਜੀ, ਮਾਫ ਕਰ ਦਿਓ, ਅੱਗੇ ਤੋਂ ਹੀ ਭਾਈ।
ਓਏ ਜ਼ਾਲਮਾ ਜ਼ਾਲਮਾ, ਤੇਰੀ ਕਲਮ ਨੂੰ ਸਿਉਂਕ ਕਿਉਂ ਨਹੀਂ ਲੱਗਦੀ ਵੀ? ਐਕਟਿੰਗ ਵੀ ਪੂਰੀ ਐ ਬਾਕਮਾਲ, ਬੱਚਾ ਬੰਦਾ ਨਿਗਾਹ ਸਿਰੇ ਦੀ ਕਰਦਾ ਹੈ। ਬਾਕੀ ਇਹ ਜਿਹੜੀ ਬਿਮਾਰੀ ਆ, ਇਹਦਾ ਕੋਈ ਦਵਾਈ ਦਵੂਈ ਚੱਲਣ ਦੀ, ਇਲਾਜ ਲੂਜ ਚੱਲਣ ਦਿਆ, ਟਾਈਮ ਨਾਲ ਦਵਾਈ ਖਾਈ ਚੱਲੀ।